ਸਾਥੀ ਸੁਖਮੰਦਰ ਸਿੰਘ, ਜਨਰਲ ਸਕੱਤਰ, ਲੋਕ ਸੰਗਰਾਮ ਮੋਰਚਾ ਪੰਜਾਬ।
ਕਾਮਰੇਡ ਸ਼ੇਰੀ ਦੀ
ਇਹ ਆਪਣੇ ਲੰਗਰ ਦਾ ਧੱਕਾ ਹੋ ਰਿਹਾ ਤਾਂ ਆਪਾਂ ਤਾਂ ਹੋ ਰਹੇ ਨੇ, ਹੋਰ ਕੋਈ ਨਾਲ ਕੋਈ ਰੋਟੀ।
ਸਾਥੀਓ, ਸਟੇਜ ਤੇ ਗੱਲਬਾਤ ਬੰਦ ਕਰੋ, ਪਾਸੇ ਜਾ ਕੇ ਕਰ ਲਓ।
ਕਾਮਰੇਡ ਸ਼ਮਸ਼ੇਰ ਸ਼ੇਰੀ ਦੀ ਬਰਛੀ ਤੇ ਵੱਖ-ਵੱਖ ਇਲਾਕਿਆਂ ਚੋਂ ਆਏ ਮੇਰੇ ਕਿਸਾਨ ਮਜ਼ਦੂਰ ਭੈਣੋ ਭਰਾਓ, ਅਸੀਂ ਹਰ ਸਾਲ ਦੀ ਤਰ੍ਹਾਂ ਐਤਕੀ ਕੁਝ ਥੋੜਾ ਜਿਹਾ ਵੱਧ ਜ਼ੋਰ ਲਾ ਕੇ ਇਸ ਸਮਾਗਮ ਨੂੰ ਕਰਨ ਦੀ ਇੱਛਾ ਪਾਲੀ। ਉਸੇ ਕਰਕੇ ਸਾਨੂੰ ਸਾਡੀਆਂ ਹਮ ਖਿਆਲ ਜਥੇਬੰਦੀਆਂ, ਹਮ ਖਿਆਲ ਸਾਥੀਆਂ ਨੇ ਇਲਾਕੇ ਦੇ ਪਿਛਲੇ ਲੰਮੇ ਸਮੇਂ ਤੋਂ ਸ਼ੇਰੀ ਦੇ ਨਾਲ ਲਗਾਤਾਰ ਉਹਦੇ ਵਾਹ ਵਾਸਤੇ 'ਚ ਰਹਿ ਕੇ ਕੰਮ ਕਰਦੇ ਸਾਥੀਆਂ ਨੇ, ਸਾਡੇ ਬਹੁਤ ਹੀ ਬਜ਼ੁਰਗ ਸਾਥੀ ਕਾਮਰੇਡ ਸਪੂਰਨ ਸਿੰਘ ਜੀ ਛਾਜਲੀ, ਜੋ ਕਾਮਰੇਡ ਕਰਮ ਦੇ ਬਹੁਤ ਨੇੜਲੇ ਮਿੱਤਰ ਸਨ ਹਨ, ਉਹਨਾਂ ਨੇ ਸਾਨੂੰ ਇੱਥੇ ਬਹੁਤ ਸਹਿਯੋਗ ਦਿੱਤਾ, ਪਰਿਵਾਰ ਨੇ ਵੀ ਸਹਿਯੋਗ ਦਿੱਤਾ। ਅੱਜ ਦਾ ਜੋ ਇਸ ਪ੍ਰਬੰਧ ਦਾ ਸਾਰਾ ਜੁੰਮਾ ਹੈ, ਉਸ ਪਰਿਵਾਰ ਨੇ, ਸਾਡੇ ਸਾਥੀਆਂ ਨੇ, ਬਾਈ ਦੇ ਭਤੀਜਿਆਂ ਨੇ ਔਰ ਪਰਿਵਾਰ ਨੇ ਚੁੱਕਿਆ। ਇਹ ਸਮਾਗਮ ਦੇ ਉੱਤੇ ਅਸੀਂ ਜੋ ਕਹਿਣਾ ਚਾਹੁੰਦੇ ਹਾਂ ਕਿ ਜਿਹੜੇ ਹਿੰਦੁਸਤਾਨ ਦੀ ਹਕੂਮਤ ਹੈ, ਉਹ ਬਹੁਤ ਜ਼ੋਰ ਸ਼ੋਰ ਨਾਲ ਇਹ ਕਹਿ ਕੇ ਜ਼ੋਰ ਲਾ ਰਹੀ ਹੈ ਕਿ ਹਿੰਦੁਸਤਾਨ ਦਾ ਲੋਕਤੰਤਰ, ਹਿੰਦੁਸਤਾਨ ਦਾ ਰਾਜਨੀਤਿਕ ਢਾਂਚਾ, ਹਿੰਦੁਸਤਾਨ ਦਾ ਜਿਹੜਾ ਪ੍ਰਬੰਧ ਹੈ, ਉਹ ਕਾਨੂੰਨ ਦਾ ਪ੍ਰਬੰਧ ਹੈ। ਇੱਥੇ ਕਾਨੂੰਨ ਦਾ ਰਾਜ ਹੈ। ਇਸ ਕਾਨੂੰਨ ਦੇ ਰਾਜ 'ਚ ਰਹਿ ਕੇ ਹੀ ਕੋਈ ਵੀ ਪਾਰਟੀ ਵਿਰੋਧੀ ਪਾਰਟੀ ਬਣ ਸਕਦੀ ਹੈ, ਕੋਈ ਵੀ ਪਾਰਟੀ ਇੱਥੇ ਆ ਕੇ ਆਪਦੇ ਵਿਚਾਰ ਪੇਸ਼ ਕਰ ਸਕਦੀ ਹੈ। ਪਰ ਤੁਹਾਨੂੰ ਮੈਂ ਉਹ ਕਾਨੂੰਨ ਦਾ ਰਾਜ ਦੱਸਣਾ ਚਾਹੁੰਦਾ ਹਾਂ। ਉਹ ਕਾਨੂੰਨ ਦਾ ਰਾਜ ਕੀ ਹੈ?
ਬਹੁਤ ਹੀ ਸਭ ਤੋਂ ਤਾਜ਼ੀ ਉਦਾਹਰਨ ਜਿਹੜਾ ਬਸਤਰ ਦਾ ਇੱਕ ਚੈਨਲ ਦਾ ਇੰਚਾਰਜ ਹੈ, ਉਹਨੇ ਪੇਸ਼ ਕੀਤੀ ਹੈ। ਉਹਨੇ ਪੇਸ਼ ਕੀ ਕੀਤੀ? ਕਹਿੰਦਾ ਵੀ ਜਿਹੜਾ ਸੋਨੂ ਹੈ, ਉਹਨੇ ਹਥਿਆਰ ਡਾਲ ਦਿੱਤੇ, ਉਹਨੇ ਜਾਨ ਬਚਾ ਲਈ, ਇਹ ਉਹਦਾ ਅਧਿਕਾਰ ਸੀ ਜਾਨ ਬਚਾਉਣੀ। ਪਰ ਜਿਹੜਾ ਉਹਨੇ ਆ ਕੇ ਨਾਅਰਾ ਦਿੱਤਾ ਕਿ ਮੈਂ ਮੁੱਖ ਧਾਰਾ 'ਚ ਆ ਕੇ, ਲక్ష్ਮਣ ਰੇਖਾ ਦੇ ਅੰਦਰ ਆ ਕੇ ਮੈਂ ਬਸਤਰ ਦੇ ਲੋਕਾਂ ਦੀ ਨੁਮਾਇੰਦਗੀ ਕਰੂੰਗਾ, ਮੈਂ ਬਸਤਰ ਦੇ ਲੋਕਾਂ ਦਾ ਰਾਜ ਲਿਆਉਂਗਾ, ਉਹਨਾਂ ਦੀ ਮੁਕਤੀ ਕਰਾਉਂਗਾ, ਤਾਂ ਹਿਮਾਂਸ਼ੂ ਕੁਮਾਰ ਕਹਿੰਦਾ, ਉਸੇ ਹੀ ਬਸਤਰ ਦਾ ਸਭ ਤੋਂ ਮਹੱਤਵਪੂਰਨ ਪੱਤਰਕਾਰ, ਜਿਹੜਾ ਕੋਈ ਆਰਮਡ ਸਟਰਗਲ ਨਹੀਂ ਲੜ ਰਿਹਾ, ਜਿਹੜਾ ਕੋਈ ਕਿਸੇ ਕਿਸਮ ਦੀ ਵਕਾਲਤ ਨਹੀਂ ਕਰਦਾ ਮਾਓਵਾਦੀ ਪਾਰਟੀ ਦੀ, ਜਿਹੜਾ ਗਾਂਧੀਵਾਦੀ ਸ਼ਾਂਤੀ ਦਾ ਪੁਜਾਰੀ ਹੈ, ਤੇ ਜਿਹੜਾ ਕੁਛ ਉੱਥੇ ਵਾਪਰਿਆ ਪਿਛਲੇ ਪੱਚੀ ਤੀਹ ਸਾਲਾਂ 'ਚ, ਉਹਨੇ ਤੀਹ ਸਾਲਾਂ 'ਚ ਜਿੰਨੀਆਂ ਘਟਨਾਵਾਂ ਪੇਸ਼ ਕੀਤੀਆਂ, ਜਿਹੜਾ ਸਰਕਾਰੀ ਜ਼ਬਰ ਉੱਥੇ ਝੱਲਿਆ, ਉਹ ਕਹਿੰਦਾ ਸਭ ਤੋਂ ਵੱਡਾ ਸਰਕਾਰੀ ਜ਼ਬਰ ਕਾਨੂੰਨ ਦੇ ਰਖਵਾਲਿਆਂ ਨੇ, ਮੁੱਖ ਧਾਰਾ ਦੇ ਨੁਮਾਇੰਦਿਆਂ ਨੇ, ਇੱਥੋਂ ਦੇ ਲਟੇਰਿਆਂ ਨੇ, ਇੱਥੋਂ ਦੀ ਕਾਂਗਰਸ ਨੇ, ਇੱਥੋਂ ਦੀ ਬੀਜੇਪੀ ਨੇ ਉਹ ਜਿਹੜਾ ਉੱਥੇ ਘੱਲੂਘਾਰਾ ਕੀਤਾ, ਕਤਲੇਆਮ ਕੀਤਾ, ਉਹ ਇਹਨਾਂ ਨੇ ਕੀਤਾ। ਤੇ ਫਿਰ ਜਿਹੜਾ ਸੋਨੂ ਇਹ ਕਹਿ ਰਿਹਾ ਤੇ ਮੈਂ ਸਿਰਫ ਕੀ ਕੀਤਾ, ਮੈਂ ਕਿਹਾ ਕਿ ਤੁਸੀਂ ਇੱਥੇ ਬੰਦੇ ਮਾਰਤੇ ਦੀ ਜਾਂਚ ਕਰਾਓ, ਤੁਸੀਂ ਸੋਨੀ ਸੋਰੀ ਨਾਲ ਬਲਾਤਕਾਰ ਕੀਤਾ, ਉਹਦੇ ਗੁਪਤ ਅੰਗਾਂ 'ਚ ਪੱਥਰ ਭਰਿਆ, ਇਹਦੀ ਜਾਂਚ ਕਰਾਓ, ਤੁਸੀਂ ਝੂਠੇ ਪੁਲਿਸ ਮੁਕਾਬਲੇ ਬਣਾਏ, ਇਹਦੀ ਜਾਂਚ ਕਰਾਓ, ਤੁਸੀਂ ਸੱਤ ਸੌ ਪਿੰਡ ਸਾੜਤਾ, ਤੁਸੀਂ ਜਾਂਚ ਕਰਾਓ। ਮੈਂ ਇੰਨਾ ਹੀ ਕਿਹਾ ਤੇ ਮੇਰਾ ਸਾਰਾ ਬਸਤਰ ਦਾ ਜਿੰਨਾ ਤਮਾਮ ਪ੍ਰਬੰਧ ਸੀ, ਉਹਦਾ ਆਸ਼ਰਮ ਸੀ, ਉਹਦਾ ਬਸੇਰਾ ਸੀ, ਰਹਿਣ ਬਸੇਰਾ, ਉਹ ਢਾਹ ਕੇ ਅੱਗ ਲਾ ਕੇ ਸਾੜ ਕੇ ਸੁਆਹ ਕਰਤਾ। ਤੇ ਸੋਨੀ ਸੋਰੀ ਨੇ ਸਿਰਫ ਇੰਨਾ ਹੀ ਕਿਹਾ ਕਿ ਸਰਕਾਰ ਧੱਕਾ ਕਰਦੀ ਹੈ, ਇਹ ਝੂਠੇ ਪੁਲਿਸ ਮੁਕਾਬਲੇ ਬਣਾਉਂਦੀ ਹੈ, ਇਹ ਔਰਤਾਂ ਨਾਲ ਰੇਪ ਕਰਦੀ ਹੈ ਇੱਥੋਂ ਦੀ ਸੀਆਰਪੀ, ਤੇ ਉਹਨਾਂ ਨੇ ਸਜ਼ਾ ਦਿੱਤੀ ਸੋਨੀ ਸੋਰੀ ਨੂੰ ਉਹੀ ਮੋੜਵੇਂ ਰੂਪ ਚ ਉਹਦੇ ਨਾਲ ਬਲਾਤਕਾਰ ਕਰਕੇ।
ਤੇ ਸੋਨੂੰ ਕਿਹੜੇ ਮੁੱਖ ਧਾਰਾ ਦੀ ਗੱਲ ਕਰਦਾ ਹੈ? ਤੇ ਬਸਤਰ ਦੇ ਅੰਦਰ ਇਹ ਗਾਂਧੀਵਾਦੀ ਕਹਿ ਰਿਹਾ, ਇਸ ਬਸਤਰ ਦੇ ਅੰਦਰ ਸ਼ਾਂਤੀਪੂਰਵਕ ਢੰਗ ਨਾਲ ਲੜਿਆ ਨਹੀਂ ਜਾ ਸਕਦਾ, ਤੇ ਜੇ ਲੜਿਆ ਜਾ ਸਕਦਾ, ਉੱਥੋਂ ਦੇ ਖਣਿਜ ਪਦਾਰਥ, ਉੱਥੋਂ ਦੀਆਂ ਖਾਣਾਂ, ਉੱਥੋਂ ਦਾ ਜਲ, ਉੱਥੋਂ ਦਾ ਜੰਗਲ, ਉੱਥੋਂ ਦੀ ਜ਼ਮੀਨ ਜੇ ਬਚਾਈ ਜਾ ਸਕਦੀ ਹੈ ਤੇ ਹਕੂਮਤ ਹਥਿਆਰਾਂ ਦੇ ਜ਼ੋਰ ਤੇ ਖੋਹਣ ਤੇ ਲੱਗੀ ਹੈ, ਤੇ ਹਕੂਮਤ ਦਾ ਟਾਕਰਾ ਕਰਕੇ ਬਚਾਈ ਜਾ ਸਕਦੀ ਹੈ। ਇਹ ਗਾਂਧੀਵਾਦੀ ਤਾਂ ਕਹਿ ਰਿਹਾ ਹੈ। ਤੇ ਸੋਨੂ ਜੀ, ਮੈਨੂੰ ਜਵਾਬ ਦਿਓ, ਇਹ ਤੋਂ ਬਿਨਾਂ ਤੀਜਾ ਰਾਹ ਕਿਹੜਾ ਹੈ? ਨਾ ਤਾਂ ਸ਼ਾਂਤੀ ਦਾ ਰਾਹ ਹੈ, ਨਾ ਹਥਿਆਰਬੰਦ ਸਟਰਗਲ ਦਾ ਰਾਹ ਹੈ, ਤੇ ਫਿਰ ਤੁਹਾਡਾ ਤੀਜਾ ਕਿਹੜਾ ਰਾਹ ਆ? ਤੇ ਉਹ ਕਹਿੰਦਾ, ਮੈਂ ਤਾਂ ਨਹੀਂ ਕਹਿੰਦਾ ਭਾਵਾਂ, ਪਰ ਤੇਰੀ ਪਾਰਟੀ ਨੇ ਤੈਨੂੰ ਗੱਦਾਰ ਡਿਕਲੇਅਰ ਕਰਤਾ ਹੈ, ਤੂੰ ਲੋਕਾਂ ਨਾਲ ਧੋਖਾ ਕੀਤਾ ਹੈ, ਤੂੰ ਬਸਤਰ ਨਾਲ ਧੋਖਾ ਕੀਤਾ ਹੈ। ਤੂੰ ਇਹ ਕਹਿ ਕੇ ਤੁਰਿਆ ਸੀ ਕਿ ਬਸਤਰ ਦੇ ਲੋਕੋ, ਜਲ ਜੰਗਲ ਜ਼ਮੀਨ ਦੀ ਰਾਖੀ ਅਸੀਂ ਕਰਾਂਗੇ, ਅਸੀਂ ਤੁਹਾਡੇ ਮੂਹਰੇ ਆ ਤੇ ਤੁਸੀਂ ਸਾਰੇ ਪਿੱਛੇ ਆਓ। ਤੇ ਬਸਤਰ ਦੇ ਲੋਕਾਂ ਨੇ ਕਸਰ ਨਹੀਂ ਛੱਡੀ, ਆਪਦੇ ਸਾਰੇ ਦੇ ਸਾਰੇ ਪਰਿਵਾਰ, ਆਪਦੇ ਬੱਚੇ, ਧੀਆਂ, ਮੁੰਡੇ, ਨੌਜਵਾਨ, ਬੁੱਢੇ, ਘਰਾਂ ਦੇ ਘਰ ਉਹਦੀ ਲਹਿਰ ਨੂੰ ਦਿੱਤੇ, ਇਨਕਲਾਬੀ ਲਹਿਰ ਨੂੰ ਦਿੱਤੇ। ਔਰ ਇੱਕ ਸਮਾਂ ਆ ਗਿਆ ਸੀ ਕਿ ਜਦੋਂ ਸਾਰਾ ਬਸਤਰ ਇੱਥੋਂ ਦੇ ਵਿੱਚ ਜ਼ਬਰ ਦੇ ਵਿੱਚ ਆ ਗਿਆ, ਸਲਵਾ ਜੁਡੂਮ ਨੇ ਸੱਤ ਸੌ ਪਿੰਡ ਸਾੜੇ, ਤਾਂ ਉਹ ਸਮਾਂ ਸੀ ਸਾਰੇ ਦਾ ਸਾਰਾ ਬਸਤਰ ਉਸ ਮਾਓਵਾਦੀਆਂ ਦੀ ਅਗਵਾਈ ਦੇ ਥੱਲੇ, ਝੰਡੇ ਥੱਲੇ ਇਕੱਠਾ ਹੋ ਕੇ ਸਰਕਾਰ ਨਾਲ ਨੌ ਪੰਜਾ ਲੈਣ ਲੱਗ ਗਿਆ। ਇਹ ਚੈਨਲ ਕਹਿ ਰਿਹਾ, ਗਾਂਧੀਵਾਦੀ ਕਹਿ ਰਿਹਾ, ਸੋਨੀ ਸੋਰੀ ਕਹਿ ਰਹੀ ਹੈ। ਇੱਥੇ ਜਿਹੜਾ ਸਾਡੇ ਪੰਜਾਬ ਦੇ ਵਿੱਚ ਸੰਬੋਧਨ ਕਰਕੇ ਗਏ ਸੀ ਬੇਲਾ ਭਾਟੀਆ, ਉਹ ਵੀ ਬਸਤਰ ਦੀ ਉਥੋਂ ਦੀ ਬੁੱਧੀਜੀਵੀ ਹੈ, ਉਹਨੇ ਵੀ ਕਿਹਾ ਕਿ ਸਰਕਾਰ ਨੇ ਜਿਹੜਾ ਕੰਮ ਕੀਤਾ ਇਹ ਬਹੁਤ ਮਾੜਾ ਕੀਤਾ ਤੇ ਲੋਕਾਂ ਨਾਲ ਹੋ ਰਿਹਾ ਹੈ। ਇਹਦੇ 'ਚ ਮੁੱਖ ਜ਼ਿੰਮੇਵਾਰ ਇੱਥੋਂ ਦੀ ਸਰਕਾਰ ਹੈ ਤੇ ਉਹਦੀ ਅਗਵਾਈ ਕਰ ਰਹੀ ਜਿਹੜੀ ਬੀਜੇਪੀ ਹੈ, ਜਿਹੜੀ ਆਰਐਸਐਸ ਦਾ ਏਜੰਡਾ ਜਿਹੜਾ ਆਰਐਸਐਸ ਦਾ ਏਜੰਡਾ ਜਿਹੜਾ ਉਹਨੂੰ ਅੱਗੇ ਲਿਜਾ ਰਹੀ ਹੈ, ਉਹਨੂੰ ਲਾਗੂ ਕਰ ਰਹੀ ਹੈ। ਤੇ ਅੱਜ ਕਾਨੂੰਨਾਂ ਦੀ ਅਗਵਾਈ ਕਰਨ ਵਾਲਿਓ, ਇਹ ਕਤਲ ਕੀਤਿਆਂ ਲਹਿਰ ਨਹੀਂ ਮੁੱਕਣੀ। ਹਿੰਡਮਾ ਨੂੰ ਹਸਪਤਾਲ ਦੇ ਵਿੱਚੋਂ ਅਰੈਸਟ ਕੀਤਾ ਹੈ, ਉਹਦੀ ਪਤਨੀ ਨੂੰ ਇਲਾਜ ਕਰਾਉਣ ਲਈ ਛੇ ਸਾਥੀ ਉਹ ਹਸਪਤਾਲ ਦੇ ਵਿੱਚ ਗਏ ਸੀ, ਉਹਨਾਂ ਨੂੰ ਸੁੱਤੇ ਹੋਇਆਂ ਨੂੰ ਫੜਿਆ। ਜੇ ਤੁਹਾਡਾ ਕਾਨੂੰਨ ਦਾ ਰਾਜ ਹੈ, ਉਹਦੇ ਨਾਲ ਬਾਗੀਆਂ ਨਾਲ ਸਲੂਕ ਕਰਦੇ। ਤੁਹਾਡਾ ਕਾਨੂੰਨ ਕਿੱਥੇ ਸੀ? ਸੁਪਰੀਮ ਕੋਰਟ, ਹਾਈ ਕੋਰਟ ਕਿੱਥੇ ਸੀ? ਅਦਾਲਤ ਕਿੱਥੇ ਹੈ?
ਉਹਦੇ ਹੀ ਪੇਸ਼ ਕਰਦੇ, ਇਹ ਕਾਤਲ ਹੈ, ਇਹ ਲਟੇਰਾ, ਇਹ ਅੱਤਵਾਦੀ ਹੈ। ਪਰ ਨਹੀਂ, ਕਿਹਾ ਕੀ ਤੇ ਕਰਿਆ ਕੀ? ਉਥੋਂ ਦਾ ਮੁੱਖ ਮੰਤਰੀ ਬਸਤਰ ਦਾ, ਉਹਦੇ ਘਰ ਜਾ ਕੇ ਬਹਿ ਗਿਆ। ਉਹਦੀ ਮਾਂ ਨੂੰ ਕਹਿੰਦਾ ਕਿ ਤੂੰ ਅਪੀਲ ਕਰ, ਜੇ ਤੂੰ ਅਪੀਲ ਕਰੇ ਤੇਰਾ ਮੁੰਡਾ ਘਰੇ ਆ ਸਕਦਾ ਹਿਡਮਾ, ਤੇਰਾ ਬੱਚਾ ਘਰੇ ਆ ਸਕਦਾ ਹੈ, ਤੇਰੀ ਡਗੋਰੀ ਬਣ ਸਕਦਾ ਹੈ, ਤੈਨੂੰ ਸਾਂਭ ਸਕਦਾ ਬੁੱਢੇ ਬਾਰੇ, ਅਸੀਂ ਉਹਨੂੰ ਬਖਸ਼ ਦਿੰਦੇ ਆ। ਉਹਨੇ ਉਹ ਚੈਨਲ ਦੇ ਉੱਤੇ ਜੋ ਬੋਲਿਆ, ਉਹਨੇ ਭਗਤ ਸਿੰਘ ਦੇ ਬਾਪ ਦੀ ਗੱਲ ਯਾਦ ਕਰਾਤੀ। ਭਗਤ ਸਿੰਘ ਦੇ ਬਾਪ ਨੇ ਵੀ ਕਿਹਾ ਸੀ ਭਗਤ ਸਿੰਘ ਨੂੰ ਜੇਲ੍ਹ 'ਚ ਜਾ ਕੇ ਕਿ ਅੰਗਰੇਜ਼ ਸਾਮਰਾਜ ਆ ਜਿਹੜਾ, ਉਹ ਕਹਿ ਰਿਹਾ ਕਿ ਜੇ ਤੂੰ ਮਾਫੀ ਮੰਗ ਲੈ ਤੇਰੀ ਮੌਤ ਦੀ ਸਜ਼ਾ ਬਰਖਾਸਤ ਹੋ ਸਕਦੀ ਹੈ। ਤੇ ਭਗਤ ਸਿੰਘ ਨੇ ਕਿਹਾ ਸੀ, ਮਾਫੀ ਮੰਗਣਗੇ ਗਦਾਰ, ਮਾਫੀ ਮੰਗਣਾ ਮੇਰਾ ਬਹੁਤ ਵੱਡਾ ਗਲਤੀ ਹੈ ਤੇ ਮੈਂ ਇਸ ਮੁਕਾਮ ਤੇ ਪਹੁੰਚ ਚੁੱਕਿਆ ਕਿ ਮੈਂ ਹੁਣ ਬਹੁਤਾ ਚਿਰ ਜਿਉਣਾ ਨਹੀਂ ਚਾਹੁੰਦਾ। ਤੇ ਹਿਡਮੇ ਨੂੰ ਉਹ ਭਾਵੁਕ ਅਪੀਲ ਕਰਾਈ ਗਈ ਮਾਂ ਵੱਲੋਂ ਤੇ ਹਿਡਮੇ ਨੇ ਇਨਕਾਰ ਕਰਤਾ ਕਿ ਮੈਂ ਜਿਹੜੇ ਰਾਹ ਤੇ ਤੁਰ ਚੁੱਕਿਆ, ਮੈਂ ਗਦਾਰ ਹੋਣ ਨਾਲੋਂ ਕੱਟ ਸਕਦਾ, ਮਰ ਸਕਦਾ, ਉੱਡ ਸਕਦਾ, ਜਿਵੇਂ ਕੂਕੇ ਉੱਡੇ ਸੀ ਤੋਪਾਂ ਮੂਹਰੇ, ਪਰ ਮੈਂ ਗਦਾਰ ਨਹੀਂ ਬਣੂੰਗਾ। ਸਾਥੀਓ, ਸਰੀਰ ਦੇ ਸਾਰੇ ਅੰਗ ਉਹਦੇ ਤੋੜ ਦਿੱਤੇ ਗਏ ਔਰ ਅਠਾਰਾਂ ਦਿਨ ਅਰੈਸਟ ਤੋਂ ਬਾਅਦ ਉਹਨਾਂ ਦੇ ਸਾਥੀਆਂ ਨੂੰ ਕੁੱਟਿਆ ਗਿਆ, ਮਾਰਿਆ ਗਿਆ। ਕਿੱਥੇ ਸੀ ਕਾਨੂੰਨ? ਕਿਹੜੇ ਕਾਨੂੰਨ ਦੀ ਗੱਲ ਕਰਦੇ ਹੋ? ਜਿਨ੍ਹਾਂ ਕਾਨੂੰਨਾਂ ਤਹਿਤ ਇਹ ਕਹਿੰਦੇ ਕਿ ਸਾਡੀ ਮੁੱਖ ਧਾਰਾ ਚ ਆਓ ਤੇ ਮੁੜ ਕੇ ਤੁਸੀਂ ਆ ਕੇ ਸਾਡੇ ਸਾਡੇ ਵਾਂਗੂ ਰਾਜ ਕਰੋ। ਇਸ ਕਰਕੇ ਮੈਂ ਚਾਹੁੰਦਾ ਕਿ ਹਿੰਦੁਸਤਾਨ ਦੇ ਜਿਹੜੇ ਇਹ ਲਟੇਰੇ ਹੈ, ਇਹਨਾਂ ਦੇ ਹਾਥੀ ਦੇ ਦੰਦ ਖਾਣ ਦੇ ਹੋਰ ਹੈ, ਵਿਖਾਉਣ ਦੇ ਹੋਰ ਹੈ। ਲੋਕਾਂ ਵਾਸਤੇ ਇਹ ਕਹਿਣ ਨੂੰ ਹੈ ਕਿ ਅੱਤਵਾਦੀ ਨੇ ਇਹ। ਅਸਲ 'ਚ ਮੈਂ ਸਮਝਦਾ ਅੱਤਵਾਦੀ ਕੌਣ ਹੁੰਦਾ ਹੈ? ਜਿਹੜਾ ਦੇਸ਼ ਦਾ ਧਰੋਹੀ ਹੋਵੇ। ਦੇਸ਼ ਧਰੋਹੀ ਕੌਣ ਹੁੰਦਾ ਹੈ? ਜਿਹੜਾ ਦੇਸ਼ ਨਾਲ ਦਗਾ ਕਮਾਵੇ, ਜਿਹੜਾ ਲਟੇਰਿਆਂ ਨੂੰ ਦੇਸ਼ ਦੇ ਮਾਲ ਖਜ਼ਾਨੇ ਲਟਾਵੇ, ਜਿਹੜਾ ਲਟੇਰਿਆਂ ਨੂੰ ਸਾਂਝ ਪਾ ਕੇ, ਗਲਵੱਕੜੀ ਪਾ ਕੇ ਕਵੇ ਕਿ ਆਓ ਸਾਡੇ ਦੇਸ਼ ਦੇ ਵਿੱਚ ਲੋਕਾਂ ਦੀ ਲੁੱਟ ਕਰ ਲਓ, ਕੁੱਟ ਕੇ ਮਾਰ ਦਿਓ। ਇਹ ਕੰਮ ਉਹਨਾਂ ਨੇ ਸ਼ੁਰੂ ਕੀਤਾ ਤੇ ਸਭ ਤੋਂ ਵੱਧ ਕਿੱਥੇ ਕੀਤਾ? ਮੈਂ ਇਹ ਕਹਿਣੀ ਚਾਹੁੰਦਾ ਕਿ ਉਹ ਲੜਾਈ ਮਾਓਵਾਦੀਆਂ ਦੀ ਇਕੱਲਿਆਂ ਦੀ ਲੜਾਈ ਨਹੀਂ, ਇਹ ਬਸਤਰ ਦੇ ਲੋਕਾਂ ਦੇ ਇਕੱਲਿਆਂ ਦੀ ਲੜਾਈ ਨਹੀਂ, ਇਹ ਲੜਾਈ ਤੁਹਾਡੀ ਹੈ, ਤੁਹਾਡੇ ਲੋਕਾਂ ਦੀ ਹੈ।
ਤੇ ਤੁਹਾਡੇ ਕੋਲੇ ਜ਼ਮੀਨ ਕਿੰਨੀ ਹੈ? ਵੀਹ ਪਰਸੈਂਟ। ਤੇ ਤੁਸੀਂ ਕਿੰਨੇ ਹੈ? ਅੱਸੀ ਪਰਸੈਂਟ। ਤੇ ਜਿਹੜੇ ਲਟੇਰੇ ਨੇ, ਜਿਹੜੇ ਮਲਾਈਆਂ ਖਾ ਰਹੇ ਨੇ, ਮਹਿਲ ਮਨਾਰਿਆਂ 'ਚ ਰਹਿ ਰਹੇ ਨੇ, ਉਹਨਾਂ ਕੋਲੇ ਜ਼ਮੀਨ ਹੈ ਅੱਸੀ ਪਰਸੈਂਟ। ਪੰਜਾਬ ਦੇ ਵਿੱਚ, ਹਿੰਦੁਸਤਾਨ 'ਚ ਜ਼ਮੀਨ ਦਾ ਮਸਲਾ ਹੱਲ ਨਹੀਂ ਹੋਇਆ। ਉਹ ਆਜ਼ਾਦੀ ਆਈ ਸੀ ਜਿਹੜੀ, ਉਹ ਝੂਠੀ ਸੀ। ਲੋਕਾਂ ਨਾਲ ਉਦੋਂ ਵੀ ਧੋਖਾ ਹੋਇਆ ਤੇ ਲੋਕਾਂ ਨੇ ਅੱਜ ਸੋਨੂੰ ਨੇ ਵੀ ਧੋਖਾ ਕੀਤਾ। ਇਸ ਕਰਕੇ ਉਹ ਧੋਖੇ ਤੋਂ ਸਾਰੇ ਇੱਕੋ ਜਿਹੇ ਨਹੀਂ ਹੁੰਦੇ, ਕੁਝ ਬਚੇ ਵੀ ਹੁੰਦੇ ਨੇ, ਚੰਗੇ ਵੀ ਹੁੰਦੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਗੋਡੇ ਨਹੀਂ ਟੇਕਾਂਗੇ, ਅਸੀਂ ਗਦਾਰ ਨਹੀਂ ਬਣਾਂਗੇ। ਔਰ ਉਹਨਾਂ ਨੇ ਇਹ ਸਾਮਰਾਜੀਆਂ ਨਾਲ ਜਿਹੜੀਆਂ ਜੱਫੀਆਂ ਪਾਈਆਂ, ਉਹਨਾਂ ਦੀ ਜਿਹੜੀ ਖਣਿਜ ਪਦਾਰਥ ਹੈ, ਉੱਥੇ ਸੋਨਾ, ਲੋਹਾ, ਕੋਲਾ, ਸਟੀਲ ਉਹ ਨਿਕਲਦਾ ਹੈ। ਤੇ ਉੱਥੇ ਜਿਹੜੀਆਂ ਚੌੜੀਆਂ ਸੜਕਾਂ ਬਣ ਰਹੀਆਂ, ਉਹ ਚੌੜੀਆਂ ਸੜਕਾਂ ਆਦਿਵਾਸੀਆਂ ਦੇ ਮੋਟਰਸਾਈਕਲ, ਸਕੂਟਰ, ਕਾਰਾਂ ਭਜਾਉਣ ਵਾਸਤੇ ਨਹੀਂ, ਉਹ ਟੈਂਕ ਚਲਾਉਣ ਵਾਸਤੇ ਆ, ਵੱਡੇ ਲਟੇਰਿਆਂ ਦੇ ਟਰੱਕ ਚਲਾਉਣ ਵਾਸਤੇ ਹੈ ਤੇ ਉੱਥੇ ਪਹੁੰਚਣ ਵਾਸਤੇ ਹੈ। ਤੇ ਲੋਕਾਂ ਨੇ ਉੱਥੇ ਜਿਹੜੇ ਕਹਿੰਦੇ ਮੁੱਖ ਧਾਰਾ ਜਾ ਕੇ ਲੜੋ, ਸ਼ਾਂਤੀਪੂਰਵਕ ਢੰਗ ਨਾਲ ਲੜੋ, ਦਸ ਹਜ਼ਾਰ ਦੀ ਗਿਣਤੀ 'ਚ ਇੱਕ ਬਹੁਤ ਵੱਡਾ ਲੋਕਾਂ ਦਾ ਪ੍ਰੋਟੈਸਟ ਹੋਇਆ। ਇਹ ਜਿਹੜੀ ਚੌੜੀ ਸੜਕ ਬਣ ਰਹੀ ਸੀ, ਉਹ ਸੜਕ ਦੇ ਮੂਹਰੇ ਜੰਗਲ 'ਚ ਬਹਿ ਗਏ। ਜਦੋਂ ਜੰਗਲ ਪੱਟਿਆ ਜਾਊਗਾ ਤਾਂ ਉਹਨਾਂ ਦਾ ਜਿਹੜਾ ਜੰਗਲ ਦਾ ਪੈਦਾਵਾਰ ਦਾ ਸਾਧਨ ਹੈ, ਉਹ ਉੱਜੜ ਜਾਊ। ਇਸ ਕਰਕੇ ਉਹ ਜੰਗਲ ਨੂੰ ਖੋਹਣ ਵਾਸਤੇ ਇਹਨਾਂ ਨੇ ਫੌਜਾਂ ਚਾੜੀਆਂ ਔਰ ਜੰਗਲ ਦੇ ਵਿੱਚ ਉੱਥੇ ਮਾਓਵਾਦੀਆਂ ਨੇ, ਉੱਥੋਂ ਦੇ ਕਮਿਊਨਿਸਟਾਂ ਨੇ, ਉੱਥੋਂ ਦੇ ਇਨਕਲਾਬੀਆਂ ਨੇ ਟੋਟਲ ਬਸਤਰ ਤੇ ਕਬਜ਼ਾ ਕਰ ਲਿਆ ਸੀ। ਉੱਥੇ ਕੋਈ ਰਾਜਤੰਤਰ ਨਹੀਂ ਸੀ ਔਰ ਕਬਜ਼ਾ ਕਰਕੇ ਜਨਤਾ ਨਾਲ ਸਰਕਾਰ ਚਲਾਈ, ਲੋਕਾਂ ਦੀ ਸਰਕਾਰ ਚਲਾਈ। ਲੋਕ ਫੈਸਲੇ ਕਰਦੇ ਕੀ ਬੀਜਣਾ, ਕੀ ਵੱਢਣਾ ਤੇ ਕਿਹਨੂੰ ਨਹੀਂ ਵੱਢਣ ਦੇਣਾ। ਔਰ ਜਨਤਾ ਨਾਲ ਸਰਕਾਰ ਚਲਾਉਂਦਿਆਂ ਉਹਨਾਂ ਨੇ ਲਟੇਰਿਆਂ ਤੋਂ ਜ਼ਬਰਦਸਤੀ ਜਿੱਥੇ ਆਪਦੀ ਰਾਖੀ ਲਈ ਹਥਿਆਰ ਖੋਏ, ਉੱਥੇ ਉਹਨਾਂ ਨੇ ਇਹ ਵੀ ਕਿਹਾ, ਜਿਹੜੀ ਇੱਥੋਂ ਉਪਜ ਹੁੰਦੀ ਹੈ ਇਹਦੇ ਵਿੱਚੋਂ ਸਾਡਾ ਹਿੱਸਾ ਕੱਢੋ। ਇਹ ਕਹਿੰਦੇ ਆ ਫਰੌਤੀਆਂ, ਫਰੌਤੀਆਂ ਨਹੀਂ, ਉਹ ਕਹਿੰਦੇ ਆ ਸਾਡਾ ਹਿੱਸਾ ਹੈ ਸਾਡੀ। ਅਜੇ ਭਾਵੇਂ ਭਾਰਤ ਪੱਧਰ ਤੇ ਸਰਕਾਰ ਨਹੀਂ, ਪਰ ਇੱਥੋਂ ਨਹੀਂ ਲਿਜਾਣ ਦਿੰਦੇ, ਜੇ ਲਿਜਾਣਾ ਹੈ ਤੇ ਅੱਧਾ ਕੱਢ ਕੇ ਰੱਖੋ ਇੱਥੇ। ਉਹਦੇ ਨਾਲ ਉੱਥੋਂ ਦੇ ਲੋਕਾਂ ਨੂੰ ਜਨਤਾ ਨਾਲ ਸਰਕਾਰ ਚਲਾ ਕੇ ਲੋਕਾਂ ਨੂੰ ਰੋਟੀ, ਕੱਪੜਾ, ਮਕਾਨ, ਉੱਥੋਂ ਦਾ ਰੁਜ਼ਗਾਰ ਦਿੱਤਾ।
ਅੱਜ ਉਹ ਬਸਤਰ ਵਿੱਚੋਂ ਕੋਈ ਜਿਹੀ ਆਵਾਜ਼ ਨਹੀਂ ਆਈ, ਬੰਦੇ ਮਰਨ ਦੇ ਬਾਵਜੂਦ ਵੀ। ਕਹਾਉਣ ਨੂੰ ਬਸਵਾ ਰਾਜੂ ਜਿਹੜਾ ਜਨਰਲ ਸੈਕਟਰੀ ਸੀ, ਉਹਦੇ ਭਰਾ ਤੋਂ ਜਿਹੜਾ ਵੱਡਾ ਗਜ਼ਟਡ ਅਫਸਰ ਰਿਟਾਇਰ ਹੋਇਆ, ਉਹ ਤੋਂ ਕਹਾਉਣ ਦੀ ਕੋਸ਼ਿਸ਼ ਕੀਤੀ। ਉਹ ਕਹਿੰਦਾ ਉਹ ਕੋਈ ਮਾੜਾ ਆਦਮੀ ਨਹੀਂ ਸੀ, ਉਹਦਾ ਆਪਦੇ ਕੱਪੜੇ ਲਾਹ ਕੇ ਕਾਲਜ ਸਮੇਂ ਲੋਕਾਂ ਨੂੰ ਦੇ ਦਿੰਦਾ ਸੀ ਵੀ ਆਹ ਤੁਸੀਂ ਪਾ ਲਓ, ਮੈਂ ਹੋਰ ਬਣਾ ਲੂੰਗਾ। ਤੇ ਜਿਹੜਾ ਹਿਡਮਾ ਹੈ ਉਹ ਉੱਥੋਂ ਦਾ ਕਮਾਂਡਰ ਸੀ ਫੌਜ ਦਾ, ਉਹਦਾ ਘਰ ਝੋਂਪੜੀ ਉਹ ਵੀ ਢਹਿ ਗਈ। ਤੇ ਤੁਸੀਂ ਜੇ ਇੱਥੇ ਇੱਕ ਵਾਰੀ ਐਮਐਲਏ ਬਣ ਜੇ ਕੋਈ, ਜਿਹੜੇ ਧਾਰਾਂ ਦੀ ਗੱਲ ਕਰਦੇ ਆ, ਜਿਹੜੇ ਵੋਟਾਂ ਦੀ ਗੱਲ ਕਰਦੇ ਆ, ਇੱਕ ਵਾਰੀ ਐਮਐਲਏ ਬਣ ਜੇ ਤੇ ਆ ਸਾਰੇ ਖੋਖਰ ਜਿੱਡਾ ਆਪਦਾ ਘਰ ਬਣਾ ਲੈਂਦਾ। ਇਹ ਕਿਹੋ ਜਿਹੀ ਰਾਜਨੀਤੀ ਹੈ? ਇਹ ਰਾਜਨੀਤੀ ਲਟੇਰਿਆਂ ਦੀ ਹੈ, ਵੱਡੇ ਵੱਡੇ ਮਹਿਲ ਮਨਾਰੇ ਬਣਾਉਣ ਦੀ ਤੇ ਝੋਪੜੀਆਂ ਵਾਲਿਆਂ ਦੀ। ਉਹ ਕਹਿੰਦੇ ਸਾਡੇ ਕੋਲੇ ਗਵਾਉਣ ਨੂੰ ਕੱਖ ਨਹੀਂ ਤੇ ਜਿੱਤਣ ਲਈ ਸਾਰਾ ਸੰਸਾਰ ਪਿਆ। ਇਸ ਕਰਕੇ ਮੈਂ ਇੱਥੋਂ ਦੇ ਜਿਹੜਾ ਕਾਨੂੰਨ ਦਾ ਪ੍ਰਬੰਧ ਹੈ, ਇੱਥੋਂ ਦੇ ਜਿਹੜਾ ਲਟੇਰੇ ਹੈ, ਉਹ ਝੂਠੇ ਪੁਲਿਸ ਮੁਕਾਬਲੇ ਬਣਾ ਰਹੇ ਹੈ। ਔਰ ਮੰਗ ਕਰਦਾ ਇਸ ਸਟੇਜ ਤੋਂ ਕਿ ਝੂਠੇ ਪੁਲਿਸ ਮੁਕਾਬਲੇ ਬਣਾਉਣੇ ਬੰਦ ਕਰੋ ਤੇ ਕਦੇ ਵੀ ਲਹਿਰ ਝੂਠੇ ਮੁਕਾਬਲਿਆਂ ਨਾਲ ਦਬੀ ਨਹੀਂ। ਮੈਂ ਦੂਸਰੀ ਗੱਲ ਜਿਹੜੀ ਕਹਿਣੀ ਚਾਹੁੰਦਾ ਕਿ ਇਤਿਹਾਸ 'ਚ ਪਹਿਲੀ ਵਾਰ ਨਹੀਂ ਵਾਪਰਿਆ, ਕਾਮਰੇਡ ਚਾਰੂ ਉਹਦੇ ਸਾਰੇ ਸਾਥੀ ਸ਼ਹੀਦ ਕਰਤੇ ਸੀ, ਪਾਰਟੀ ਫੇਰ ਉੱਠ ਖੜੀ, ਉਹ ਫੇਰ ਜਾ ਕੇ ਜੰਗਲ ਤੇ ਕਬਜ਼ਾ ਕਰ ਲਿਆ ਸਾਰੇ ਤਮਾਮ। ਤੇ ਭਾਰਤ ਦੇ ਗ੍ਰਹਿ ਮੰਤਰੀ ਚਿਦੰਬਰਮ ਨੂੰ ਕਾਂਗਰਸ ਦੇ ਰਾਜ ਮੌਕੇ ਕਹਿਣਾ ਪਿਆ ਕਿ ਸਭ ਤੋਂ ਵੱਡਾ ਦੁਸ਼ਮਣ ਸਾਡਾ ਮਾਓਵਾਦੀ ਪਾਰਟੀ ਹੈ। ਤੇ ਵੱਡਾ ਦੁਸ਼ਮਣ ਕੌਣ ਹੁੰਦਾ ਹੈ? ਉਹਨੇ ਚੀਨ ਨਹੀਂ ਕਿਹਾ, ਪਾਕਿਸਤਾਨ ਨਹੀਂ ਕਿਹਾ, ਮਾਓਇਸਟ ਕਿਹਾ। ਤੇ ਤੁਹਾਡੀ ਲੜਾਈ ਭਰਾਵੋ ਉਹਨਾਂ ਨਾਲ ਬਿਲਕੁਲ ਸਾਂਝੀ ਹੈ। ਤੁਹਾਡੀ ਜ਼ਮੀਨ ਖੋਹਣ ਆ ਰਹੇ ਹੈ, ਸੜਕਾਂ ਵੀ ਬਣ ਰਹੀਆਂ, ਤੁਹਾਡੇ ਤੇ ਲੈਂਡ ਪੂਲਿੰਗ ਨੀਤੀ ਵੀ ਆ ਰਹੀ ਹੈ। ਤੇ ਫਿਰ ਤੁਹਾਡੀ ਨੀਤੀ ਤੇ ਉਹਨਾਂ ਦੀ ਨੀਤੀ 'ਚ ਫਰਕ ਦੱਸੋ ਕੀ ਹੈ? ਇਹ ਠੀਕ ਹੈ, ਉਹਨਾਂ ਨੇ ਲਹਿਰ ਨੂੰ ਗਾਂਹ ਵਧਾ ਲਿਆ, ਉਹਨਾਂ ਨੇ ਉੱਥੇ ਕਬਜ਼ਾ ਕਰਕੇ ਲੋਕਾਂ ਨੂੰ ਰਾਜ ਦੇਣਾ ਸ਼ੁਰੂ ਕੀਤਾ, ਪਰ ਸਰਨਾ ਤਾਂ ਤੁਹਾਡਾ ਵੀ ਨਹੀਂ। ਜੇ ਤੁਹਾਨੂੰ ਕੋਈ ਗੋਲੀਆਂ ਨਾਲ ਮਾਰਨ ਲੱਗ ਗਿਆ, ਤੁਹਾਨੂੰ ਕੋਈ ਤਾਕਤ ਦੇ ਜ਼ੋਰ ਤੇ ਖੇਹਣ ਲੱਗ ਗਿਆ, ਤੇ ਫਿਰ ਤੁਸੀਂ ਕੀ ਕਰੋਗੇ? ਫਿਰ ਜਿੰਨੀ ਜੋਗੇ ਹੋਵੋਗੇ ਉਹ ਕਰ ਲਓਗੇ। ਇੱਕ ਤਾਂ ਗੱਲ ਮੈਂ ਇਹ ਕਹਿਣੀ ਚਾਹੁੰਦਾ। ਦੂਸਰੀ ਗੱਲ ਜਿਹੜੀ ਸਮੇਂ ਦੀ ਘਾਟ ਕਰਕੇ ਮੈਂ ਸੰਕੋਚ ਨਾਲ ਹੀ ਕਹਿਣੀ ਚਾਹੁੰਦਾ ਕਿ ਹੁਣ ਤੱਕ ਜਿਨ੍ਹਾਂ ਨੇ ਇਹ ਕਿਹਾ ਸੀ ਕਿ ਮੁੱਖ ਧਾਰਾ ਚ ਆ ਕੇ ਰਾਜ ਬਦਲ ਦਿਆਂਗੇ, ਤਾਜ ਬਦਲ ਦਿਆਂਗੇ, ਲੋਕਾਂ ਦੀ ਮੁਕਤੀ ਕਰਾ ਦਿਆਂਗੇ, ਉਹਨਾਂ ਨੇ ਟਿੱਪਣੀਆਂ ਸ਼ੁਰੂ ਕਰਤੀਆਂ। ਹੁਣ ਇੱਕ ਪਾਸੇ ਬੰਦੇ ਸ਼ਹੀਦ ਹੋ ਰਹੇ ਆ, ਹਰ ਰੋਜ਼ ਦਸ ਪੰਦਰਾਂ ਮਰ ਰਹੇ ਆ, ਉਹ ਕਹਿੰਦੇ ਸਾਡੀ ਜਿੱਤ ਹੋ ਗਈ, ਸਾਡੇ ਵਿਚਾਰ ਦੀ ਜਿੱਤ ਹੋ ਗਈ। ਉਹ ਪਤੰਦਰੋਂ ਰਜਾਈਆਂ 'ਚ ਪੈ ਗਿਆ ਦੀ ਹੋ ਗਈ। ਕਿਸੇ ਨੇ ਡਾਂਗ ਨਹੀਂ ਖਾਧੀ, ਕਿਸੇ ਨੇ ਚੀਚੀ ਦੇ ਵਿੱਚੋਂ ਖੂਨ ਨਹੀਂ ਕਢਾਇਆ, ਕਿਸੇ ਨੇ ਸੰਤਾਪ ਨਹੀਂ ਹੰਢਾਇਆ ਆਪਦੇ ਮਤਲਬ ਪਰਿਵਾਰਾਂ ਦਾ। ਤੇ ਫਿਰ ਤੁਸੀਂ ਪਿਆ ਪਿਆ ਨੇ ਕ੍ਰਾਂਤੀ ਕਿਵੇਂ ਕਰਤੀ ਭਾਈ? ਜਾਣੀ ਦੀ ਜਿਹੜਾ ਸਰਕਾਰ ਕਹਿ ਰਹੀ ਹੈ ਉਹੋ ਹੀ ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਵੀ ਜਿਹੜੀ ਇਹ ਘੱਲੂਘਾਰਾ ਹੋ ਰਿਹਾ, ਕਤਲੇਆਮ ਹੋ ਰਿਹਾ, ਭਾਵੇਂ ਅਸੀਂ ਕਹਿੰਦੇ ਹਾਂ ਕਿ ਬਹੁਤ ਮਾੜਾ ਹੈ, ਪਰ ਇਹ ਉਹਨਾਂ ਦੀ ਲਾਈਨ ਦਾ ਸਿੱਟਾ ਹੈ, ਉਹਨਾਂ ਦੀ ਵਿਚਾਰਧਾਰਾ ਦਾ ਸਿੱਟਾ ਹੈ, ਜਿਹਦੇ ਕਰਕੇ ਬੰਦੇ ਮਰ ਰਹੇ ਨੇ। ਫਿਰ ਤਾਂ ਗੁਰੂ ਗੋਬਿੰਦ ਸਿੰਘ ਵੀ ਗਲਤ ਸੀ ਭਾਈ, ਫਿਰ ਤਾਂ ਬੰਦਾ ਬਹਾਦਰ ਵੀ ਗਲਤ ਸੀ। ਹਰ ਰੋਜ਼ ਤੜਕੇ ਉੱਠ ਕੇ ਗੁਰਦੁਆਰੇ ਜਾਂਦੇ ਆ, ਅਰਦਾਸਾਂ ਕਰਦੇ ਆ, ਉਹ ਵੀ ਸਾਰੇ ਗਲਤ ਸੀ। ਕੂਕਾ ਲਹਿਰ ਵੀ ਗਲਤ ਸੀ, ਤੂੰਬਿਆਂ ਵਾਂਗੂ ਉੱਡ ਗਏ। ਫਿਰ ਤਾਂ ਭਗਤ ਸਿੰਘ ਹੋਣੀ ਵੀ ਗਲਤ ਸੀ, ਫਾਂਸੀ ਚੜ੍ਹ ਗਏ। ਅਸਲ 'ਚ ਜਾਨ ਬਚਾਉਣ ਦਾ ਮਾਮਲਾ ਹੈ। ਇੱਥੋਂ ਦੀ ਜਿਹੜੀ ਜ਼ਿੰਦਗੀ ਹੈ, ਆਰਾਮਦਾਇਕ ਜ਼ਿੰਦਗੀ ਹੈ। ਸਟੇਟ ਸੈਕਟਰੀ ਸਾਹਿਬ ਖੜੇ ਹੋ ਗਏ, ਮੈਨੂੰ ਪਤਾ, ਉਹ ਤਿਆਗਣ ਦਾ ਮਾਮਲਾ ਹੈ। ਤੇ ਅੱਜ ਲੋਕ ਸੰਗਰਾਮ ਮੋਰਚਾ ਡਟ ਕੇ ਇਸ ਗੱਲ ਤੇ ਖੜਾ ਹੈ ਕਿ ਜਿਹੜੀ ਲੋਕਾਂ ਦੀ ਅਗਵਾਈ ਕਰਦੀ ਲਹਿਰ ਦੇ ਉੱਤੇ ਜ਼ਬਰ ਹੋਊਗਾ, ਉਹਦਾ ਡਟਵਾਂ ਵਿਰੋਧ ਕਰਾਂਗੇ, ਉਹਦਾ ਡਟਵੇਂ ਸਾਥ ਦੇਵਾਂਗੇ। ਔਰ ਇਸ ਕਰਕੇ ਮੈਂ ਕਹਿਣਾ ਚਾਹੁੰਦਾ ਤੇ ਉਦੋਂ ਗਾਂਹ ਜਿਹੜਾ ਇਹ ਪ੍ਰਬੰਧ ਹੈ, ਉਹ ਕਾਮਰੇਡ ਕਹਿ ਗਿਆ, ਮੈਂ ਉੱਤੇ ਟਾਈਮ ਨਹੀਂ ਲਾਉਣੀ। ਇਹ ਪ੍ਰਬੰਧ ਖਾਲੀ ਹੱਥੀ ਨਹੀਂ ਤਬਦੀਲ ਹੁੰਦਾ। ਭਲਾ ਕਾਹਤੋਂ ਨਹੀਂ ਹੁੰਦਾ? ਉਹ ਵੀ ਸਾਡੇ ਤੇ ਰਾਜ ਆਈਂ ਕਰਦੇ ਆ ਨਾ। ਇੱਕ ਟੁੱਟੀ ਜਿਹੀ ਤੁਸੀਂ ਅਰਜੀ ਦੇ ਆਓ ਥਾਣੇ ਤੇ ਜੀਪ ਭਰ ਕੇ ਆਂਦੀ ਪੁਲਸੀਆਂ ਦੀ। ਕਦੇ ਵੀ ਕੋਈ ਬੰਦਾ ਸਿਪਾਹੀ ਖਾਲੀ ਹੱਥ ਆਇਆ ਹੋਵੇ ਤੁਹਾਡੇ ਕੋਲੇ, ਦੱਸੋ, ਆਇਆ ਕਦੇ ਕੋਈ ਖਾਲੀ ਹੱਥ? ਉਹਨਾਂ ਕੋਲੇ ਡੰਡੇ, ਬੰਦੂਕਾਂ, ਕੁੱਟਮਾਰ ਕਰਕੇ ਲੋਕਾਂ ਨੂੰ ਲੈ ਜਾਂਦੇ ਆ। ਤੇ ਫੇਰ ਭਾਈ ਲੋਹੇ ਨੂੰ ਤਾਂ ਲੋਹਾ ਹੀ ਕੱਟਦਾ, ਲੱਕੜ ਵਾਲੀ ਆਰੀ ਨਹੀਂ ਕੱਟਦੀ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਵੋਟਾਂ ਸ਼ੋਟਾਂ ਦਾ ਰਾਹ ਛੱਡ ਕੇ, ਗਦਾਰੀਆਂ ਦਾ ਰਾਹ ਛੱਡ ਕੇ, ਆਪਦੀ ਆਰਾਮਦੇਹ ਜ਼ਿੰਦਗੀ ਛੱਡ ਕੇ ਜੇ ਸ਼ੇਰੀ ਦੇ ਵਾਰਸ ਕਹਾਉਣਾ ਤਾਂ ਗਾਂਹ ਤੋਂ ਆਇਓ ਤੇ ਨਹੀਂ ਮੌਜ ਕਰਿਓ। ਇਸ ਕਰਕੇ ਆਉਣ ਵਾਲੇ ਸਮੇਂ 'ਚ ਇਹ ਲਹਿਰ ਜਿੰਨਾ ਮਰਜ਼ੀ ਕਤਲੇਆਮ ਮਚਾ ਲੈਣ, ਵਿਚਾਰ ਤਾਂ ਕਦੇ ਨਹੀਂ ਮਰਦਾ। ਭਗਤ ਸਿੰਘ ਨੇ ਵੀ ਕਿਹਾ ਸੀ, ਮੈਨੂੰ ਮਾਰ ਦਿਓਗੇ, ਪਿੰਡ ਪਿੰਡ ਭਗਤ ਸਿੰਘ ਉੱਘੇ ਆਉਣਗੇ, ਤੇ ਮੇਰੇ ਮਾਰਨ ਨਾਲ ਮੇਰੇ ਵਿਚਾਰ ਕਤਲ ਨਹੀਂ ਹੁੰਦੇ, ਤੇ ਵਿਚਾਰ ਹਮੇਸ਼ਾ ਜਿੰਦੇ ਰਹਿੰਦੇ ਆ। ਉੱਨੀ ਸੌ ਪੰਜ ਚ ਲੈਲਨ ਦੀ ਅਗਵਾਈ ਚ ਘੋਲ ਫੇਲ ਹੋ ਗਿਆ ਸੀ ਤੇ ਸਤਾਰਾਂ ਚ ਫੇਰ ਇਨਕਲਾਬ ਕਰਤਾ ਸੀ। ਉੱਨੀ ਸੌ ਉਣੰਜਾ ਚ ਚੀਨ ਨੇ ਪਹਿਲਾਂ ਸਾਰੀ ਫੌਜ ਕਤਲੇਆਮ ਹੋ ਗਈ ਸੀ ਤੇ ਉਣੰਜਾ 'ਚ ਫਿਰ ਇਨਕਲਾਬ ਕਰਤਾ ਸੀ। ਤੇ ਸਾਨੂੰ ਆਸ ਹੈ ਇਸ ਤੋਂ ਬਿਨਾਂ, ਇਸ ਜਥੇਬੰਦੀ ਤੋਂ ਬਿਨਾਂ ਜਿਹੜੀ ਨੇ ਆ ਸਾਰੇ ਬਸਤਰ ਦੇ ਵਿੱਚ ਜਨਤਾ ਨਾਲ ਸਰਕਾਰ ਚਲਾਈ ਹੈ, ਉਹ ਤੋਂ ਬਗੈਰ ਜੇ ਕੋਈ ਰਾਜ ਪ੍ਰਬੰਧ ਲੋਕਾਂ ਦਾ ਸਿਰਜਣ ਦੀ ਗੱਲ ਕਰਦਾ ਹੈ, ਜੇ ਕੋਈ ਲੋਕਾਂ ਦਾ ਰਾਜ ਪ੍ਰਬੰਧ ਲਿਆਉਣ ਦੀ ਗੱਲ ਕਰਦਾ ਹੈ, ਇਹ ਖਾਮ ਖਿਆਲੀ ਹੈ ਔਰ ਲੋਕਾਂ ਨਾਲ ਧੋਖਾ ਹੈ, ਲੋਕਾਂ ਨੂੰ ਮਨ ਪਰਚਾਉਣਾ ਹੈ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਕਾਮਰੇਡ ਸ਼ੇਰੀ ਦਾ ਰਾਹ ਲੋਕਾਂ ਦੀ ਲੁੱਟ ਦੇ ਖਾਤਮੇ ਦਾ ਰਾਹ, ਕਾਮਰੇਡ ਸ਼ੇਰੀ ਦਾ ਰਾਹ ਵੋਟ ਰਹਿਤ ਇਨਕਲਾਬੀ ਜੰਗ ਤੇ ਹਾਕਮਾਂ ਨਾਲ ਸਿੱਧਾ। ਤੇ ਇੱਕ ਮੈਂ ਲਾਸਟ ਤੇ ਗੱਲ ਕਹਿ ਕੇ ਆਪਦਾ ਸਥਾਨ ਲੈਣਾ, ਕਿਉਂਕਿ ਦੂਜਿਆਂ ਸਾਥੀਆਂ ਨੇ ਵੀ ਬੋਲਣਾ ਹੈ। ਜਿਹੜਾ ਅੱਜ ਭਾਰਤ ਦਾ ਪ੍ਰਧਾਨ ਮੰਤਰੀ ਸਭ ਤੋਂ ਵੱਡਾ ਰੌਲਾ ਪਾ ਰਿਹਾ ਕਿ ਦੇਸ਼ ਅੱਗੇ ਨੂੰ ਜਾ ਰਿਹਾ, ਦੇਸ਼ ਅੱਗੇ ਨੂੰ ਜਾ ਰਿਹਾ, ਤੇ ਉਹਨੇ ਸਮਝੌਤੇ ਕੀਤੇ ਆ, ਜਿਹੜਾ ਸਮਝੌਤਾ ਛੱਬੀ ਤੱਕ ਪੂਰਾ ਚਾੜਨਾ ਹੈ। ਆ ਛੱਬੀ ਤੱਕ ਕਹਿੰਦੇ ਮਾਓਵਾਦ ਖਤਮ ਕਰਨਾ ਨਾ, ਇਹ ਛੱਬੀ ਤੱਕ ਸਮਝੌਤਾ ਹੈ ਕਿ ਟੋਟਲ ਖਣਿਜ ਪਦਾਰਥਾਂ ਤੇ ਕਬਜ਼ਾ, ਤੁਹਾਡੀਆਂ ਜ਼ਮੀਨਾਂ ਤੇ ਕਬਜ਼ਾ, ਤੁਹਾਡੇ ਵੱਡੇ ਵੱਡੇ ਫਾਰਮ ਤੇ ਮਿੱਤਬਾਲ ਬਣਨਗੇ। ਔਰ ਉਹ ਬਕਾਇਦਾ ਤੌਰ ਦੇ ਉੱਤੇ ਅੱਜ ਚਾਂਬੜਾ ਪਾ ਰਿਹਾ ਹੈ ਔਰ ਇੱਥੋਂ ਤੱਕ ਆਪਦੀ ਪੂਰੀ ਥਾਣੇਦਾਰੀ ਚਲਾ ਕੇ ਔਰ ਕਿਸੇ ਨੂੰ ਕਹਿ ਰਿਹਾ ਮੈਂ ਜੰਗ ਬੰਦ ਕਰਾਈ ਹੈ, ਕਿਸੇ ਨੂੰ ਕਹਿ ਰਿਹਾ ਕਿ ਤੂੰ ਜੰਗ ਬੰਦ ਕਰ ਦੇ, ਕਿਸੇ ਨੂੰ ਕਹਿ ਰਿਹਾ ਕਿ ਜੇ ਤੂੰ ਤੇਲ ਦਿੱਤਾ ਮੈਂ ਤੈਨੂੰ ਬੰਦਾ ਬਣਾ ਦੂੰ। ਇਹ ਵੱਡੀ ਜਿਹੜੀ ਸਾਮਰਾਜਾਂ ਦੀ ਲੁਟੇਰਿਆਂ ਦੀ ਜਿਹੜੀ ਲੜਾਈ ਆ, ਉਹ ਭਾਰਤ ਦੇ ਅੰਦਰ ਸਿੱਧੀ ਮੋਦੀ ਰਾਹੀਂ ਦਾਖਲ ਹੋ ਗਈ ਹੈ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ, ਆਪਦੀਆਂ ਆਪਦੀਆਂ ਜਥੇਬੰਦੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਲੜਾਈ ਸਿੱਧੀ ਤੇ ਸਪਸ਼ਟ ਹੈ ਔਰ ਇਹਨੂੰ ਅਪਣਾਉਣ ਲਈ ਜੇ ਤੁਸੀਂ ਕਹੋਗੇ ਵੀ ਸ਼ਾਂਤੀ ਸ਼ਾਂਤੀ ਸ਼ਾਂਤੀ, ਇਹਦੇ ਨਾਲ ਕੁਝ ਨਹੀਂ ਸੌਰਨਾ। ਹਾਂ, ਸ਼ਾਂਤੀ ਕਰੋ ਜਿੱਥੇ ਲੋਕ ਸੌਖੇ ਹੋਣ, ਜਿੱਥੇ ਲੋਕ ਅੱਗੇ ਵਧ ਰਹੇ ਹੋਣ, ਪਰ ਜੇ ਕੋਈ ਮੂਹਰੋਂ ਬੰਦੂਕਾਂ ਚਲਾਈ ਜਾਂਦਾ ਹੈ, ਬੰਦੇ ਮਾਰੀ ਜਾਂਦਾ ਹੈ, ਫੜ ਕੇ ਝੂਠੇ ਪੁਲਿਸ ਮੁਕਾਬਲੇ ਬਣਾਈ ਜਾਂਦਾ ਹੈ, ਉਹ ਘਰਾਂ ਦੇ ਵਿੱਚ ਇੰਨਾ ਹੀ ਤੁਰੀ ਫਿਰਦੀ ਹੈ, ਤੇ ਫੇਰ ਸ਼ਾਂਤੀ ਦਾ ਪਾਠ ਪੜ੍ਹਾਓਗੇ ਫੇਰ ਤਾਂ ਭਾਈ ਆਮ ਜਟਕਾ ਸੌਦਾ ਹੈ ਵੀ ਜੇ ਕਿਤੇ ਚਪੇੜ ਮਾਰਦੀ ਆ ਮੂਹਰੋਂ, ਜੇ ਚਪੇੜ ਨਹੀਂ ਵੱਜਦੀ ਗਾਲ ਤਾਂ ਬੰਦਾ ਕੱਢ ਹੀ ਸਕਦਾ ਨਾ। ਇਸ ਕਰਕੇ ਮੈਂ ਸਾਰੇ ਸਾਥੀਆਂ ਨੂੰ ਇਹ ਬੇਨਤੀ ਕਰਦਾ ਕਿ ਆਪਾਂ ਨੂੰ ਸੰਘਰਸ਼ ਦਾ ਰਾਹ, ਸ਼ੇਰੀ ਦਾ ਰਾਹ, ਇਹਨੂੰ ਹੋਰ ਮਜ਼ਬੂਤ ਕਰਨਾ ਚਾਹੀਦਾ ਹੈ। ਤੇ ਮੈਂ ਲਾਸਟ ਦੇ ਵਿੱਚ ਆਪਦੀ ਜਥੇਬੰਦੀ ਦੀ ਤਰਫੋਂ ਜਿਨ੍ਹਾਂ ਜਥੇਬੰਦੀਆਂ ਨੇ ਸਾਡਾ ਸਹਿਯੋਗ ਦਿੱਤਾ ਹੈ, ਉਹਨਾਂ ਦਾ ਤਹਿ ਦਿਲੋਂ ਧੰਨਵਾਦ। ਜੈ ਜਨਤਾ, ਜੈ।